ਕਾਂਗਰਸ ਦੀਆਂ ਨੀਤੀਆਂ ਪ੍ਰਚਾਰ ਤੇ ਪ੍ਰਸਾਰ ਨੂੰ ਘਰ-ਘਰ ਪਹੁੰਚਾਉਣ ਲਈ ਨਵੀਆਂ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਹਨ, ਜਿਸ ਦੇ ਚੱਲਦੇ ਗੁਰਸ਼ਰਨ ਕੌਰ ਰੰਧਾਵਾ, ਪ੍ਰਧਾਨ ਜ਼ਿਲ੍ਹਾ ਕਾਂਗਰਸ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਲ ਇੰਡੀਆ ਮਹਿਲਾ ਕਾਂਗਰਸ ਕੋਆਰਡੀਨੇਟਰ ਸੁਰਭੀ ਵਰਮਾ, ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸ਼ਿਵਾਨੀ ਸ਼ਰਮਾ ਵੱਲੋਂ ਅਨੁਰਾਧਾ ਨੂੰ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੀ ਪ੍ਰਧਾਨ ਨਿਯੁਕਤ ਕਰ ਨਿਯੁਕਤੀ ਪੱਤਰ ਦਿੱਤਾ ਗਿਆ। ਇਸ ਮੌਕੇ ਉਚੇਚੇ ਤੌਰ ਤੇ ਪਹੁੰਚੇ ਹਲਕਾ ਪੱਛਮੀ ਦੇ ਇੰਚਾਰਜ ਬਲਬੀਰ ਸਿੰਘ ਬੱਬੀ ਨੇ ਨਵ ਨਿਯੁਕਤ ਪ੍ਰਧਾਨ ਅਨੁਰਾਧਾ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਕਾਂਗਰਸ ਦੀਆਂ ਨੀਤੀਆਂ ਨੂੰ ਘਰ-ਘਰ ਪਹੁੰਚਾ ਕੇ ਕਾਂਗਰਸ ਸਰਕਾਰ ਸਮੇਂ ਦਿੱਤੀਆਂ ਜਾਣ ਵਾਲੀਆਂ ਲੋਕ ਭਲਾਈ ਸਕੀਮਾਂ ਬਾਰੇ ਲੋਕਾਂ ਨੂੰ ਜਾਣਕਾਰੀ ਦੇ ਕੇ ਕਾਂਗਰਸ ਨਾਲ ਜੋੜਨ ਵਿੱਚ ਆਪਣਾ ਯੋਗਦਾਨ ਪਾਉਣ। ਇਸ ਮੌਕੇ ਮੈਡਮ ਸੁਰਭੀ ਵਰਮਾ ਨੇ ਕਿਹਾ ਕਿ ਪੰਜਾਬ ਮਹਿਲਾ ਕਾਂਗਰਸ ਆਪਣੇ ਆਪ ਵਿੱਚ ਇੱਕ ਮਜ਼ਬੂਤ ਸੰਗਠਨ ਹੈ ਅਤੇ ਭੈਣਾਂ ਦੀ ਲੜਾਈ ਲੜਨ ਲਈ ਸਾਡਾ ਸੰਘਰਸ਼ ਜਾਰੀ ਰਹੇਗਾ। ਉਨ੍ਹਾਂ ਕਿਹਾ ਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਡਾਵਾਂਡੋਲ ਹੈ ਤੇ ਮਹਿਲਾਵਾਂ ਘਰੋਂ ਨਿਕਲਣ ਤੋਂ ਡਰਦੀਆਂ ਹਨ। ਉੱਤੋਂ ਬੇਰੁਜ਼ਗਾਰੀ, ਨਸ਼ੇ ਅਤੇ ਗੈਂਗਸਟਰਵਾਦ ਨੇ ਉਹਨਾਂ ਦੇ ਬੱਚਿਆਂ ਨੂੰ ਬੁਰੇ ਦੌਰ ਵਿੱਚ ਧੱਕ ਦਿੱਤਾ ਹੈ। ਅੱਜ ਮਹਿਲਾਵਾਂ ਆਪ ਸਰਕਾਰ ਦੇ 1000 ਰੁਪਏ ਦੇ ਝੂਠੇ ਵਾਅਦੇ ਨੂੰ ਭੁੱਲ ਕੇ ਆਪਣੇ ਬੱਚਿਆਂ ਦੀ ਸੁਰੱਖਿਆ ਲਈ ਚਿੰਤਤ ਹਨ, ਜਿਸ ਦੇ ਚੱਲਦੇ ਮਹਿਲਾ ਕਾਂਗਰਸ ਚੁੱਪ ਬੈਠਣ ਦੀ ਜਗ੍ਹਾ ਸੰਘਰਸ਼ ਦਾ ਰਾਹ ਚੁਣ ਰਹੀ ਹੈ। ਇਸ ਮੌਕੇ ਅਨੁਰਾਧਾ ਨੇ ਸਮੁੱਚੀ ਹਾਈਕਮਾਨ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਜੋ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ, ਉਹ ਉਸ ਨੂੰ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਉਣਗੇ।
ਅੱਜ ਅਸੀਂ ਅਨੁਰਾਧਾ ਜੀ ਨੂੰ ਸਾਡੇ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਸ਼੍ਰੀ ਗੁਰਸ਼ਰਨ ਕੌਰ ਰੰਧਾਵਾ ਜੀ, ਉਹਨਾਂ ਦੇ ਹੁਕਮਾਂ ਦੇ ਅਨੁਸਾਰ ਮੈਂ ਇੱਥੇ ਉਹਨਾਂ ਨੂੰ ਦਿਹਾਤੀ ਦੀ ਜਿਹੜੀ ਹੈ ਅੰਮ੍ਰਿਤਸਰ ਡਿਸਟ੍ਰਿਕਟ ਦੀ ਪ੍ਰਧਾਨ ਅਨਾਉਂਸ ਕਰਨ ਆਈ ਹੋਈ ਹਾਂ, ਜਿਸ ਵਿੱਚ ਸਾਡੇ ਇੱਥੇ ਸਪੈਸ਼ਲ ਜਿਹੜੇ ਤੌਰ ਤੇ ਨੇ ਉਹ ਸਾਡੇ ਜਿਹੜੇ ਮਹਿਲਾ ਕਾਂਗਰਸ ਦੇ ਨੈਸ਼ਨਲ ਕੋਆਰਡੀਨੇਟਰ ਸੁਰਭੀ ਵਰਮਾ ਜੀ ਆਏ ਹੋਏ ਨੇ। ਉਹਨਾਂ ਦੇ ਛਤਰ ਛਾਇਆ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਅਨਾਉਂਸ ਕਰਕੇ ਜਾ ਰਹੇ ਹਾਂ ਤੇ ਨਾਲ ਦੀ ਨਾਲ ਇਹਨਾਂ ਨੂੰ ਅਸੀਂ ਬੈਸਟ ਵਿਸ਼ਿਜ਼ ਦਿੰਦੇ ਹਾਂ ਕਿ ਉਹ ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ ਜਿਸ ਤਰ੍ਹਾਂ ਹੋ ਸਕੇ ਮਦਦ ਕਰਨ, ਜਿਸ ਤਰ੍ਹਾਂ ਹੋ ਸਕੇ ਅੱਗੇ ਵੱਧ ਕੇ ਹਿੱਸਾ ਲੈਣ ਤੇ ਮਹਿਲਾ ਕਾਂਗਰਸ ਦਾ ਨਾਮ ਜਿਹੜਾ ਵੈ ਉਹ ਅੱਗੇ ਵਧਾਉਣ। ਜਿੰਨੀਆਂ ਮਹਿਲਾਵਾਂ ਹੋ ਸਕਣ ਉਹ ਆਪਣੀ ਮਹਿਲਾ ਕਾਂਗਰਸ ਦੇ ਵਿੱਚ ਜੋੜਨ, ਪਿੰਡਾਂ ਪਿੰਡਾਂ ਵਿੱਚ ਜਾ ਕੇ ਜਿਹੜੇ ਹੈ ਆਪਣੀ ਸਰਕਾਰ ਦੇ ਜਿਹੜੇ ਰਾਹੁਲ ਗਾਂਧੀ ਦੇ ਜੋ ਸੰਦੇਸ਼ ਹੈ ਉਹ ਪਹੁੰਚਾਇਆ ਜਾਵੇ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਅਗਲੀਆਂ ਇਲੈਕਸ਼ਨਸ ਹੈ ਉਹਦੇ ਵਿੱਚ ਮਹਿਲਾਵਾਂ ਦਾ ਜਿਹੜਾ ਯੋਗਦਾਨ ਹੈ ਉਹ ਵੱਧ ਚੜ੍ਹ ਕੇ ਹੋਵੇ।
ਅੱਜ ਤਾਂ ਬਹੁਤ ਖੁਸ਼ੀ ਦਾ ਦਿਨ ਹੈ ਕਿ ਅਨੁਰਾਧਾ ਜੀ ਨੂੰ ਹਾਈ ਕਮਾਨ ਨੇ ਚੂਜ਼ ਕੀਤਾ ਹੈ, ਨਾਲ ਸਾਡੇ ਭਰਾ ਜੀ ਬੱਬੀ ਜੀ ਨੇ ਵੀ ਉਹਨਾਂ ਦੀ ਸਪੋਰਟ ਕੀਤੀ ਹੈ ਤੇ ਉਹਦੇ ਨਾਲ ਗੁਰਸ਼ਰਨ ਜੀ, ਸਾਡੇ ਜੋ ਪੰਜਾਬ ਦੀ ਪ੍ਰੈਜ਼ੀਡੈਂਟ ਹੈ, ਉਹਨਾਂ ਨੇ ਵੀ ਜੋ ਵੀ ਇਹਨਾਂ ਨੂੰ ਚੂਜ਼ ਕੀਤਾ ਹੈ। ਬਟ ਸਭ ਕੁਝ ਜਿਹੜੇ ਫੈਸਲੇ ਹਾਈ ਕਮਾਨ ਦੇ ਨਾਲ ਹੁੰਦੇ ਨੇ, ਅੱਛੇ ਇਨਸਾਨਾਂ ਦੇ ਨਾਲ ਹੁੰਦੇ ਨੇ। ਇਹ ਕਾਫੀ ਮਿਹਨਤੀ ਨੇ ਔਰ ਸਭ ਦੇ ਭਰਾਵਾਂ ਦੀ, ਭੈਣਾਂ ਦੀ ਸਪੋਰਟ ਨਾਲ ਅੱਜ ਇਹ ਬਣੇ ਨੇ ਆਪਣੀ ਮਿਹਨਤ ਨਾਲ। ਤੇ ਆਸ਼ਾ ਕਰਦੀ ਹਾਂ ਕਿ ਇਹ ਸਾਡੀ ਨੈਸ਼ਨਲ ਪਾਰਟੀ, ਪੰਜਾਬ ਦੀ ਪਾਰਟੀ ਸਾਰੀ ਇੱਕੋ ਹੀ ਹੈ। ਇਹ ਸਾਰੀ ਰਾਹੁਲ ਜੀ ਦੀ ਪਾਰਟੀ ਹੈ, ਸੋਨੀਆ ਜੀ ਦੀ ਪਾਰਟੀ ਹੈ। ਸਾਡੇ ਆਦਰਨੀਯ ਜਿਹੜੇ ਵੱਡੇ ਬੈਠੇ ਨੇ ਕਾਂਗਰਸ ਪਾਰਟੀ ਦੀ, ਸਭ ਉਹਨਾਂ ਦੀ ਦੇਣ ਹੈ ਔਰ ਅਸੀਂ ਉਹਨਾਂ ਦੇ ਬੱਚੇ ਹਾਂ ਔਰ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਪਾਰਟੀ ਲਈ ਪੱਕੇ ਰਹੀਏ ਔਰ ਉਸ ਪਾਰਟੀ ਦਾ ਨਾਮ ਰੋਸ਼ਨ ਕਰੀਏ। ਔਰ ਅਸੀਂ ਅੱਗੇ ਨਾਮ ਰੋਸ਼ਨ ਕਰਾਂਗੇ ਤੇ ਸਾਨੂੰ ਘਰ ਬੈਠੇ ਅਹੁਦੇ ਮਿਲਣਗੇ, ਸਭ ਕੁਝ ਮਿਲੇਗਾ। ਬਸ ਪਾਰਟੀ ਨਾਲ ਵਫਾਦਾਰੀ ਔਰ ਮਿਹਨਤ, ਇਹ ਜ਼ਰੂਰੀ ਹੈ। ਆਮ ਆਦਮੀ ਪਾਰਟੀ ਦਾ ਤਾਂ ਸਭ ਨੂੰ ਪਤਾ ਲੱਗ ਹੀ ਗਿਆ। ਹੁਣ ਜਿਹੜੀਆਂ ਇਲੈਕਸ਼ਨਸ ਹੋਈਆਂ, ਉਹਦੇ ਵਿੱਚ ਸਭ ਨੂੰ ਨਜ਼ਰ ਆ ਰਿਹਾ ਹੈ ਕਿ ਬਹੁਤ ਹੀ ਜਲਦੀ ਸਾਡੀ ਪਾਰਟੀ ਪੰਜਾਬ 'ਚ ਆਏਗੀ। ਔਰ ਕਦੀ ਵੀ ਕਾਂਗਰਸ ਦੇ ਰੂਲ ਦੇ ਵਿੱਚ ਪੰਜਾਬ 'ਚ ਕਦੀ ਵੀ ਕੋਈ ਪ੍ਰੋਬਲਮ ਨਹੀਂ ਆਈ, ਕਦੀ ਵੀ ਕੋਈ ਇਨਸਾਨ ਭੁੱਖਾ ਗਰੀਬ ਨਹੀਂ ਸੁੱਤਾ, ਕੋਈ ਅਮੀਰ ਦੇ ਬਿਜ਼ਨਸਮੈਨ ਕੋਈ ਦੁਖੀ ਨਹੀਂ ਹੋਇਆ, ਕੋਈ ਇੰਡਸਟਰੀਲਿਸਟ ਦੁਖੀ ਨਹੀਂ ਹੋਇਆ, ਸਭ ਖੁਸ਼ ਰਹੇ ਨੇ। ਇੱਕ ਐਸੀ ਪਾਰਟੀ ਹੈ ਜਿਹੜੀ ਕਾਂਗਰਸ ਪਾਰਟੀ ਹੈ, ਪੁਰਾਣੀ ਪਾਰਟੀ ਹੈ, ਜਿਹੜੀ ਰਾਜੀਵ ਗਾਂਧੀ ਜੀ ਦੇ, ਜਿਨ੍ਹਾਂ ਨੇ ਸਾਡੇ ਵਾਸਤੇ ਇੰਨੀਆਂ ਬਲੀਦਾਨ ਕੁਰਬਾਨੀਆਂ ਦਿੱਤੀਆਂ ਉਸ ਪਾਰਟੀ ਨੇ, ਉਹਦੇ ਨਾਲ, ਉਸ ਪਾਰਟੀ ਨਾਲ ਹਮੇਸ਼ਾ ਵਫਾਦਾਰੀ ਰੱਖਣੀ ਚਾਹੀਦੀ ਹੈ। ਕੁਝ ਲੋਕਾਂ ਨੇ ਪਾਰਟੀ ਬਦਲ ਕੇ ਸਾਡੀ ਪਾਰਟੀ ਦਾ ਨਾਮ ਬਦਨਾਮ ਕੀਤਾ, ਬਟ ਸਾਡੀ ਪਾਰਟੀ ਅੱਜ ਵੀ ਜ਼ਿੰਦਾਬਾਦ ਹੈ। ਨੈਸ਼ਨਲ ਕਾਂਗਰਸ ਪਾਰਟੀ ਹਮੇਸ਼ਾ ਹੀ ਜ਼ਿੰਦਾਬਾਦ ਰਹੇਗੀ। ਅੰਤ ਲੋਕਾਂ ਨੂੰ ਕਾਂਗਰਸ ਪਾਰਟੀ ਦੇ ਅੱਗੇ ਹੀ ਆਉਣਾ ਪਏਗਾ ਔਰ ਇੱਕ ਸਾਡੀ ਪਾਰਟੀ ਹੈ ਜਿਹੜਾ ਸਭ ਦਾ ਕਲਿਆਣ ਔਰ ਦੇਸ਼ ਦਾ ਕਲਿਆਣ ਕਰ ਸਕਦੀ ਹੈ, ਹਿੰਦੁਸਤਾਨ ਦਾ ਕਲਿਆਣ ਕਰ ਸਕਦੀ ਹੈ। ਉਹਦੇ ਨਾਲ ਹੀ ਮੈਂ ਇਹੀ ਕਹਾਂਗੀ ਕਿ ਸਭ ਨੂੰ ਵਫਾਦਾਰੀ ਨਾਲ ਆਪਣੀ ਪਾਰਟੀ ਨਾਲ ਚੱਲਣਾ ਚਾਹੀਦਾ।
ਮੈਂ ਪਹਿਲਾਂ ਤੇ ਬਹੁਤ-ਬਹੁਤ ਸ਼ੁਕਰੀਆ ਅਦਾ ਕਰ ਰਹੀ ਹਾਂ ਸਾਰਿਆਂ ਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਹੈ। ਰਾਜਾ ਵੜਿੰਗ ਜੀ ਦਾ, ਮੈਡਮ ਗੁਰਸ਼ਰਨ ਕੌਰ ਜੀ ਦਾ ਔਰ ਸੁਰਭੀ ਮੈਮ, ਸ਼ਿਵਾਨੀ ਮੈਮ ਔਰ ਭਲਵਾਨ ਜੀ, ਜੋ ਕਿ ਬਹੁਤ ਜ਼ਿਆਦਾ ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ ਹੈ ਤੇ ਮੈਨੂੰ ਇਸ ਲਾਇਕ ਸਮਝਿਆ ਤੇ ਇਹ ਅਹੁਦਾ ਮੈਨੂੰ ਦਿੱਤਾ ਹੈ। ਤੇ ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਇਸ ਅਹੁਦੇ ਤੇ ਜੋ ਵੀ ਇਹਨਾਂ ਨੇ ਮੇਰੇ ਤੋਂ ਉਮੀਦ ਰੱਖੀ, ਐਕਸਪੈਕਟੇਸ਼ਨ ਹੈਗੀ ਆ, ਮੈਂ ਉਹਨਾਂ ਤੇ ਪੂਰੀ ਉਤਰਾਂ ਤੇ ਕੰਮ ਕਰਾਂ ਤੇ ਪਾਰਟੀ ਨੂੰ ਮਜ਼ਬੂਤ ਬਣਾਵਾਂ।